ਸਿਹਤ ਸੇਵਾਵਾਂ ਦੇ ਖੇਤਰ ਵਿੱਚ S P S ਹਸਪਤਾਲ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਐਮ ਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਸਪਤਾਲ ਵੱਲੋਂ ਪਬਲਿਕ ਨੂੰ ਜਾਗਰੂਕ ਕਰਨ ਲਈ ਸਮੇਂ-ਸਮੇਂ ਤੇ ਕੈਂਪ ਲਗਾਏ ਜਾਂਦੇ ਹਨ। ਅੱਜ ਹਸਪਤਾਲ ਵਿਖੇ ਚਿਲਡਰਨ ਡੇ ਮਨਾਇਆ ਗਿਆ, ਜਿਸ ਵਿੱਚ ਬੱਚਿਆਂ ਦੀਆਂ ਗੇਮਾਂ ਕਰਵਾਈਆਂ ਗਈਆਂ। ਬੱਚਿਆਂ ਦੇ ਮਾਹਰ ਡਾਕਟਰ ਗੁਰਮੀਤ ਕੌਰ, ਡਾਕਟਰ ਕੁਸ਼ ਲੁਥਰਾ ਤੇ ਡਾਕਟਰ ਪਵਨ ਨੇ ਸੰਬੋਧਨ ਕੀਤਾ। ਇਸ ਮੌਕੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਹਾਂਜੀ, ਅੱਜ S P S hospital ਵਿਖੇ ਚਿਲਡਰਨ ਡੇ ਮਨਾਇਆ ਜਾ ਰਿਹਾ ਵਾ। ਅਸੀਂ ਗੱਲਬਾਤ ਕਰਾਂਗੇ ਡਾਕਟਰ ਗੁਰਮੀਤ ਕੌਰ ਜੀ ਨਾਲ, ਜਿਹੜੇ ਕਿ ਬੱਚਿਆਂ ਦੇ ਸਪੈਸ਼ਲਿਸਟ ਨੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਕੀ ਪ੍ਰੋਗਰਾਮ ਅੱਜ, ਕੀ ਐਕਟੀਵਿਟੀ ਕਰਵਾ ਰਹੇ ਹੋ?
ਨਵੰਬਰ ਮੰਥ ਵਿੱਚ ਐਕਚੁਅਲੀ ਚੌਦਾਂ ਨਵੰਬਰ ਚਿਲਡਰਨ ਡੇ ਹੁੰਦਾ ਹੈ। ਵੀ ਚੋਜ਼ ਦਿਸ ਡੇ। ਅੱਜ ਅਸੀਂ ਇਹ ਚਿਲਡਰਨ ਡੇ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਅ, ਬਹੁਤ ਸਾਰੇ ਬੱਚਿਆਂ ਨੂੰ ਇਨਵਾਈਟ ਕੀਤਾ। ਇੱਕ ਸਕੂਲ ਦੇ ਬੱਚਿਆਂ ਨੂੰ, ਪੰਜਾਹ ਸਟੂਡੈਂਟਸ ਨੂੰ ਐਡੋਲੈਸੈਂਟ ਹੈਲਥ ਗਾਈਡੈਂਸ ਵੀ ਦਿੱਤੀ ਔਰ ਬਾਕੀ ਛੋਟੇ ਹਰ ਏਜ ਗਰੁੱਪ ਦੇ ਬੱਚੇ ਆਏ ਹੋਏ ਹਨ। ਉਹਨਾਂ ਲਈ ਬਹੁਤ ਸਾਰੀ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ, ਫਨ ਐਕਟੀਵਿਟੀਜ਼, ਛੋਟਾ ਜਿਹਾ ਕੁਇਜ਼, ਬੱਚਿਆਂ ਨੂੰ ਫਿਜ਼ੀਓਥੈਰੇਪੀ ਐਕਸਰਸਾਈਜ਼ਸ, ਡਾਂਸ ਐਕਟੀਵਿਟੀਜ਼ ਕਰਾਈ ਜਾ ਰਹੀ ਹੈ। ਇਹ ਬੱਚਿਆਂ ਨੂੰ ਬੇਸਿਕਲੀ ਇਹ ਦੱਸਣ ਲਈ ਕਿ ਹੋਲਿਸਟਿਕ ਹੈਲਥ ਬੜੀ ਇੰਪੋਰਟੈਂਟ ਹੈ। ਨਿਊਟ੍ਰੀਸ਼ਨ ਬਾਰੇ ਵੀ ਡਾਈਟੀਸ਼ੀਅਨ ਨੇ ਦੱਸਿਆ। ਇਸ ਦੇ ਨਾਲ ਨਾਲ ਛੋਟੇ ਛੋਟੇ ਬੱਚਿਆਂ ਨੂੰ ਕੁਇਜ਼ ਦੇ ਨਾਲ ਗਿਫਟ ਦਿੱਤੇ ਜਾ ਰਹੇ ਹਨ ਐਂਡ ਬੱਚਿਆਂ ਨੂੰ ਐਨਕਰੇਜ ਕੀਤਾ ਜਾ ਰਿਹਾ ਕਿ ਉਹ ਅੱਛੀ ਹੈਲਦੀ ਡਾਈਟ ਲੈਣ, ਫਿਜ਼ੀਕਲ ਐਕਟੀਵਿਟੀ ਕਰਨ ਔਰ ਸਕਰੀਨ ਟਾਈਮ ਤੋਂ ਹਟ ਜਾਣ, because ਬਹੁਤ ਸਕਰੀਨ ਟਾਈਮ ਬੱਚਿਆਂ 'ਚ ਕਾਮਨ ਹੋ ਗਿਆ, ਜਿਹਦੇ ਸਾਈਡ ਇਫੈਕਟਸ ਦੇਖੇ ਜਾ ਰਹੇ ਆ ਕਿ ਬਹੁਤ ਇਰੀਟੇਬਿਲਿਟੀ ਹੋ ਰਹੀ ਹੈ ਉਹਨਾਂ 'ਚ, ਬਹੁਤ ਐਗਰੈਸ਼ਨ ਆ ਰਹੀ ਹੈ, ਸਲੀਪ ਪ੍ਰੋਬਲਮਸ ਆ ਰਹੀਆਂ, ਸਪੀਚ ਔਰ ਡਿਵੈਲਪਮੈਂਟ ਪ੍ਰੋਬਲਮਸ ਵੀ ਆ ਰਹੀਆਂ ਹਨ।
ਅਹ ਡਾਕਟਰ ਸਾਹਿਬ, ਇੱਕ ਬੱਚੇ ਅੱਜ ਕੱਲ੍ਹ ਛੋਟੇ ਬੱਚੇ ਚਾਕਲੇਟ ਬਹੁਤ ਖਾਂਦੇ, ਉਹਦੇ ਬਾਰੇ ਕੀ ਆਖੋਗੇ ਤੁਸੀਂ ਬੱਚਿਆਂ ਨੂੰ ਸੰਦੇਸ਼?
ਹਾਂਜੀ, because sugar ਜਿਹੜੀ ਹੈ ਬਹੁਤ ਐਡਿਕਟਿੰਗ ਹੈ। ਤਾਂ ਅਸੀਂ ਤਾਂ ਹੁਣ ਇਹ ਕਹਿੰਦੇ ਹਾਂ ਕਿ first two years actually sugar ਦਾ ਐਕਸਪੋਜ਼ਰ ਹੀ ਨਹੀਂ ਕੀਤਾ ਜਾਏ। ਕਹਿੰਦੇ ਸ਼ੂਗਰ ਇੰਨੀ ਐਡਿਕਟਿੰਗ ਹੈ ਕਿ ਕੋਕੇਨ ਜੈਸੀ ਡਰੱਗਸ ਤੋਂ ਵੀ ਜ਼ਿਆਦਾ ਐਡਿਕਟਿੰਗ ਹੈ। ਸੋ ਤੇ ਬੱਚੇ ਨੂੰ ਜੇ ਫਸਟ ਟੂ ਇਅਰਸ 'ਚ ਆਪਾਂ ਸ਼ੂਗਰ ਦੇ ਦਿੰਦੇ ਹਾਂ, ਤਾਂ ਬਾਅਦ 'ਚ ਫਿਰ ਉਹ ਬਹੁਤ ਸ਼ੂਗਰ ਦੀ ਐਡਿਕਸ਼ਨ ਹੋ ਜਾਂਦੀ ਹੈ ਉਹਨਾਂ ਨੂੰ, ਤਾਂ ਉਹਨਾਂ ਨੂੰ ਉਸ ਤੋਂ ਹਟਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਇਸ ਕਰਕੇ ਫਸਟ ਟੂ ਇਅਰਸ 'ਚ ਸ਼ੂਗਰ ਨਾ ਦਿੱਤੀ ਜਾਏ। ਉਸ ਤੋਂ ਬਾਅਦ ਵੀ ਇੱਦਾਂ ਦੀ ਗੱਲ ਅ, ਜਿਹੜੀ ਸ਼ੂਗਰੀ ਥਿੰਗਸ ਹੈਗੀਆਂ, ਉਹ ਘਰ 'ਚ ਸਟਾਕ ਹੀ ਨਾ ਕੀਤੀਆਂ ਜਾਣ ਔਰ ਘਰ 'ਚ ਥੋੜ੍ਹਾ ਡਿਸਿਪਲਿਨ ਰੱਖਾਂਗੇ ਤਾਂ ਹੀ ਮੇਨਟੇਨ ਕਰ ਪਾਵਾਂਗੇ।
ਹਾਂਜੀ, ਅਸੀਂ ਗੱਲਬਾਤ ਕਰਾਂਗੇ ਡਾਕਟਰ ਤਵਨ ਜੀ ਨਾਲ। ਹਾਂਜੀ ਡਾਕਟਰ ਸਾਹਿਬ, ਕੀ ਨਾਮ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Anshuman Dhawan, child specialist and pediatric critical care expert, S P S hospitals Ludhiana. ਅੱਜ ਸਾਡੇ ਕੋਲ ਚਿਲਡਰਨ ਡੇ ਦੀ ਸੈਲੀਬ੍ਰੇਸ਼ਨ ਹੋ ਰਹੀ ਹੈ ਤੇ we are happy to have lot of children here.
ਬਹੁਤ ਅੱਛਾ ਪ੍ਰੋਗਰਾਮ ਚੱਲ ਰਿਹਾ ਹੈ। They are expressing themselves and we are happy to see all the children with happy faces. May the children have uh, these smiles always. Thank you.
ਮੈਂ ਡਾਕਟਰ ਕੁਸ਼ ਲੂਥਰਾ, ਪੀਡੀਆਟ੍ਰਿਕ ਤੇ ਨਿਓਨੇਟਲ ਸਰਜਨ, ਬੱਚਿਆਂ ਦਾ ਸਰਜਨ, S P S hospital ਵਿੱਚ ਪੰਜ ਸਾਲ ਤੋਂ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ। ਅੱਜ ਦਾ ਦਿਨ ਅਸੀਂ CHILDRENS DAY ਸੈਲੀਬ੍ਰੇਟ ਕਰਨ ਲਈ ਇੱਥੇ ਹਸਪੀਟਲ ਵੱਲੋਂ ਪ੍ਰੋਗਰਾਮ ਕੀਤਾ ਗਿਆ ਹੈ। ਇਸ ਪ੍ਰੋਗਰਾਮ ਦਾ ਮੇਨ ਮੈਸੇਜ ਇਹੀ ਹੈ ਕਿ ਜਿਹੜੇ ਬੱਚਿਆਂ ਨੂੰ ਇਹੋ ਜਿਹੀਆਂ ਬਿਮਾਰੀਆਂ ਜਿਨ੍ਹਾਂ ਲਈ ਆਪਰੇਸ਼ਨ ਦੀ ਲੋੜ ਹੋਵੇ, ਤੇ ਕਈ ਇਹੋ ਜਿਹੇ ਬੱਚੇ ਜਿਹੜੇ ਅੱਜ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਹੈ, ਜਿਨ੍ਹਾਂ ਨੂੰ ਕੋਈ ਰੇਅਰ ਪ੍ਰੋਬਲਮ ਸੀ, ਜਿਨ੍ਹਾਂ ਦਾ ਅਸੀਂ ਆਪਰੇਸ਼ਨ ਕਰਕੇ ਇਲਾਜ ਕੀਤਾ ਹੈ, ਤਾਂ ਇਹ, ਉਹ ਅੱਜ ਸਾਡੇ ਸਮਕਸ਼ ਇੱਥੇ ਪ੍ਰੈਜ਼ੈਂਟ ਨੇ। ਤੇ ਅਸੀਂ ਇਹੀ ਇਨਕਰੇਜਮੈਂਟ ਤੇ ਇਹੀ ਮੈਸੇਜ ਸੁਸਾਇਟੀ ਨੂੰ ਦੇਣਾ ਚਾਹੁੰਦੇ ਹਾਂ ਕਿ ਬੱਚਿਆਂ ਦੇ ਇਲਾਜ ਪ੍ਰਤੀ ਹੋਰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਬੱਚੇ ਆਪਣੇ ਦੇਸ਼ ਦਾ ਭਵਿੱਖ ਹਨ ਤੇ ਉਹਨਾਂ ਨੂੰ ਸਹੀ ਤੇ ਟਾਈਮਲੀ ਇਲਾਜ ਜ਼ਰੂਰ ਮਿਲਣਾ ਚਾਹੀਦਾ ਹੈ।
हम संत फेथ स्कूल मंडी गोविंदगढ़ से आए हैं। यहाँ पे डॉक्टर गुरमीत कौर हैं, उन्होंने बच्चों की कैरियर काउंसलिंग की है और health के अकॉर्डिंग काफ़ी उन्हें अच्छा मतलब मैसेज दिया है, इंट्रोड्यूस किया है, चीज़ों के बारे में बताया है बच्चों को and session was very beneficial.
Okay okay ਤੇ ਹਸਪੀਟਲ हमारा कैसा लगा आपको अंदर आए?
हॉस्पिटल की विजिट हमने ओ पी डी वगैरह की नहीं की, हमारा पेशेंट्स को डिस्टर्ब भी नहीं करना था। हम सीधे इनके ऑडिटोरियम में गए थे, वहाँ पे जाके उन्होंने जो भी जानकारी देनी थी हमें वो दी।